ਮੀਰ ਮੰਨੂ ਨੇ ਵਾਢੀਆਂ ਲੱਖ ਪਾਈਆਂ, ਅਸੀਂ ਫੇਰ ਵੀ ਖਿੜੇ ਗੁਲਜ਼ਾਰ ਵਾਂਗੂ। ਲੱਥੇ ਸਿਰਾਂ ਦੇ ਜਦੋਂ ਸੀ ਮੁੱਲ ਪੈਂਦੇ, ਹੋਏ ਹੌਸਲੇ ਸਾਡੇ ਅੰਗਿਆਰ ਵਾਂਗੂ। ਸਿੱਖ ਇਤਿਹਾਸ ਦੇ ਵਿੱਚ ਦੋ ਘੱਲੂਘਾਰਿਆਂ ਦਾ ਬੜਾ ਜ਼ਿਕਰ ਆਉਂਦਾ, ਇੱਕ ਛੋਟਾ ਘੱਲੂਘਾਰਾ ਤੇ ਇੱਕ ਵੱਡਾ ਘੱਲੂਘਾਰਾ। ਛੋਟਾ ਘੱਲੂਘਾਰਾ ਜਿਸ ਜਗ੍ਹਾ ਤੇ ਅਸੀਂ ਪਹੁੰਚੇ ਹਾਂ, ਕਾਹਨੂੰਵਾਨ ਦੀ ਛੰਭ, ਇੱਥੇ ਵਾਪਰਿਆ ਤੇ ਵੱਡਾ ਘੱਲੂਘਾਰਾ ਵਾਪਰਿਆ ਕੋਪਰਹੀੜੇ ਸੰਗਰੂਰ ਜ਼ਿਲ੍ਹੇ ਦੇ ਵਿੱਚ। ਸੋ ਇਹ ਉਹ ਸਥਾਨ ਹੈ ਜਿੱਥੇ 11 ਤੋਂ 15 ਹਜ਼ਾਰ ਸਿੰਘ ਸ਼ਹੀਦ ਹੋਏ। ਸੰਨ 1746 ਈਸਵੀ ਦੇ ਵਿੱਚ ਨਵਾਬ ਕਪੂਰ ਸਿੰਘ, ਸੁੱਖਾ ਸਿੰਘ ਮਾੜੀ ਕੰਬੋਕੇ, ਜੱਸਾ ਸਿੰਘ ਆਹਲੂਵਾਲੀਆ, ਗੁਰਦਿਆਲ ਸਿੰਘ ਡੱਲੇਵਾਲੀਆ ਸਰਦਾਰ, ਇਹ ਸਾਰੇ ਸਿੰਘ ਇੱਥੇ ਇਕੱਤਰ ਹੋਏ। ਤੱਤ ਖਾਲਸਾ ਹੋਇਆ, ਜਿਸ ਦੇ ਵਿੱਚ ਵੱਖਰੀਆਂ ਵੱਖਰੀਆਂ ਮਿਸਲਾਂ ਜਾਂ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਦੇ ਸਿੰਘ ਇਕੱਠੇ ਹੋਏ। ਤਕਰੀਬਨ 30 ਤੋਂ 35 ਹਜ਼ਾਰ ਸਿੰਘ ਇਸ ਜਗ੍ਹਾ ਤੇ ਇਕੱਠੇ ਹੋਏ। ਇਸ ਦਾ ਕਾਰਨ ਇਹ ਰਿਹਾ ਕਿ ਜਸਪਤ ਰਾਏ, ਜਿਸ ਨੂੰ ਭਾਈ ਨਿਬਾਹੂ ਸਿੰਘ ਨੇ ਕਤਲ ਕਰ ਦਿੱਤਾ ਸੀ, ਕਿਉਂਕਿ ਉਹ ਇਹ ਗੱਲ ਦਾ ਤਾਅਨਾ ਮਾਰਦਾ ਸੀ ਕਿ ਭਾਈ ਤਾਰੂ ਸਿੰਘ ਨੂੰ ਜਿਵੇਂ ਸ਼ਹੀਦ ਕੀਤਾ ਗਿਆ ਹੈ ਖੋਪੜ ਉਤਾਰ ਕੇ, ਜਿਵੇਂ ਭਾਈ ਮਨੀ ਸਿੰਘ ਨੂੰ ਸ਼ਹੀਦ ਕੀਤਾ ਗਿਆ ਹੈ ਬੰਦ-ਬੰਦ ਕੱਟ ਕੇ, ਉਸੇ ਤਰ੍ਹਾਂ ਤੁਹਾਡਾ ਵੀ ਇਹੋ ਹਾਲ ਕੀਤਾ ਜਾਵੇਗਾ। ਪਰ ਭਾਈ ਨਿਬਾਹੂ ਸਿੰਘ ਤੋਂ ਇਹ ਗੱਲਾਂ ਜਿਹੜੀਆਂ ਨੇ ਜਰੀਆਂ ਨਾ ਗਈਆਂ ਤੇ ਉਹਨਾਂ ਨੇ ਹਾਥੀ ਦੇ ਉੱਤੇ ਬੈਠੇ ਜਸਪਤ ਰਾਏ ਦਾ ਸਿਰ ਲਾਹ ਕੇ ਸੁੱਟ ਦਿੱਤਾ। ਸੋ ਇਸ ਗੱਲ ਦਾ ਪਤਾ ਜਦੋਂ ਲਖਪਤ ਰਾਏ ਨੂੰ ਪਤਾ ਲੱਗਾ ਤਾਂ ਉਹ ਅੱਗ ਬਬੂਲਾ ਹੋ ਗਿਆ ਤੇ ਉਹਨੇ ਕਿਹਾ ਕਿ ਮੈਂ ਇਸ ਪੰਜਾਬ ਦੇ ਵਿੱਚ ਤਾਂ ਦੁਨੀਆ ਦੇ ਵਿੱਚ ਸਿੱਖ ਰਹਿਣ ਹੀ ਨਹੀਂ ਦੇਣੇ। ਤੇ ਉਸ ਵੇਲੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਣੇ ਸ਼ੁਰੂ ਹੋਏ। ਲਖਪਤ ਰਾਏ ਇੰਨਾ ਜ਼ੁਲਮੀ ਜਿਹੜਾ ਦੀਵਾਨ ਹੋਇਆ, ਇਹ ਇੰਨਾ ਜ਼ੁਲਮੀ ਹੋ ਗਿਆ ਕਿ ਉਸਨੇ ਜਿਹੜੇ ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ ਬੀਬੀਆਂ, ਬਜ਼ੁਰਗ, ਕੋਈ ਵੀ ਕਿਸੇ ਨੂੰ ਵੀ ਬਖਸ਼ਿਆ ਨਾ। ਦੂਜੇ ਪਾਸੇ ਲਾਹੌਰ ਦਰਬਾਰ ਦਾ ਜਿਹੜਾ ਬਾਦਸ਼ਾਹ ਸੀ, ਉਸ ਨੂੰ ਵੀ ਇਸ ਗੱਲ ਦੀ ਖੁਸ਼ੀ ਸੀ ਕਿ ਸ਼ੁਕਰ ਹੈ ਚਲੋ ਲਖਪਤ ਰਾਏ ਗੁੱਸੇ ਦੇ ਵਿੱਚ ਆ ਤਾਂ ਹੁਣ ਇਹ ਜਿਹੜਾ ਹੈ ਕਤਲੇਆਮ ਜਿਹੜਾ ਕਰੇਗਾ ਸਿੱਖਾਂ ਦਾ। ਤੇ ਇਹੀ ਗੱਲ ਲਾਹੌਰ ਦਰਬਾਰ ਦਾ ਮੁਗਲ ਬਾਦਸ਼ਾਹ ਵੀ ਚਾਹੁੰਦਾ ਸੀ। ਲਖਪਤ ਰਾਏ ਨੇ ਮੁਗਲ ਬਾਦਸ਼ਾਹ ਨੂੰ ਕਿਹਾ ਕਿ ਮੈਨੂੰ ਫੌਜਾਂ ਦੀ ਸਾਰੀ ਤਾਕਤ ਦੇ ਦਿੱਤੀ ਜਾਵੇ ਤੇ ਮੈਂ ਇੱਕ ਵੀ ਸਿੱਖ ਜਿਹੜਾ ਹੈ ਉਹ ਜਿਉਂਦਾ ਨਹੀਂ ਛੱਡਾਂਗਾ। ਸੋ ਉਸ ਵੇਲੇ ਸਿੱਖਾਂ ਦੇ ਸਿਰਾਂ ਦੇ ਮੁੱਲ ਵੀ ਪਏ। ਉਸਨੇ ਇਹ ਗੱਲ ਕਹਿ ਦਿੱਤੀ ਕਿ ਮੈਨੂੰ ਜਿੱਥੇ-ਜਿੱਥੇ ਵੀ ਸਿੱਖ ਲੱਭਦੇ ਨੇ ਉਹਨਾਂ ਦੇ ਸਿਰ ਚਾਹੀਦੇ ਨੇ। ਦੂਜੇ ਪਾਸੇ ਜੇ ਗੱਲ ਕਰੀਏ ਤੇ ਕੌੜਾ ਮੱਲ, ਜਿਸ ਦਾ ਚੰਗਾ ਰਸੂਖ ਸੀ, ਉਸਨੇ ਵੀ ਜਾ ਕੇ ਇਸ ਲਖਪਤ ਰਾਏ ਨੂੰ ਕਿਹਾ ਕਿ ਤੇਰਾ ਜਿਨ੍ਹਾਂ ਨਾਲ ਵੈਰ ਹੈ ਤੂੰ ਉਹਨਾਂ ਨਾਲ ਗੱਲ ਕਰ, ਬੇਦੋਸ਼ੇ ਤੇ ਜਿਹੜੇ ਨਿਹੱਥੇ ਸਿੰਘ ਨੇ, ਬੱਚੇ ਨੇ, ਭੁਝੰਗੀ ਨੇ, ਉਹਨਾਂ ਨੂੰ ਨਾ ਨੁਕਸਾਨ ਪਹੁੰਚਾ। ਪਰ ਇਸ ਗੱਲ ਤੇ ਜਿਹੜਾ ਲਖਪਤ ਰਾਏ ਨੇ ਕੋਈ ਵੀ ਅਸਰ ਨਾ ਕੀਤਾ ਤੇ ਲਖਪਤ ਰਾਏ ਦੇ ਵੱਲੋਂ ਜਿਹੜੀ ਜ਼ੁਲਮ ਦੀ ਇੰਤਹਾ ਹੋਈ। ਇਸ ਜਿਹੜੇ ਸਥਾਨ ਦੇ ਉੱਤੇ ਕਾਹਨੂੰਵਾਨ ਦੀ ਛੰਭ ਦੇ ਵਿੱਚ ਤੱਤ ਖਾਲਸਾ ਨਵਾਬ ਕਪੂਰ ਸਿੰਘ ਦੀ ਅਗਵਾਈ ਦੇ ਵਿੱਚ ਜਥੇਬੰਦੀਆਂ ਇਕੱਠੀਆਂ ਹੋਈਆਂ, 30 ਤੋਂ 35 ਹਜ਼ਾਰ ਸਿੰਘ ਇਕੱਠੇ ਹੋਏ। ਇੱਕ ਪਾਸੇ ਬਿਆਸ ਦਰਿਆ ਚੜ੍ਹਿਆ ਹੋਇਆ ਸੀ, ਦੂਸਰੇ ਪਾਸਿਓਂ ਮੁਗਲ ਫੌਜਾਂ ਜਿਨ੍ਹਾਂ ਦਾ ਸਾਥ ਦੇ ਰਹੇ ਸਨ ਪਹਾੜੀ ਰਾਜੇ, ਉਹ ਚੜ੍ਹੇ ਹੋਏ ਸਨ। ਸੋ ਇੱਕ ਪਾਸੇ ਇਹ ਜਿਹੜਾ ਜੰਗਲ ਸੀ, ਪਠਾਨਕੋਟ ਤੋਂ ਲੈ ਕੇ ਸ਼੍ਰੀ ਹਰਗੋਬਿੰਦਪੁਰ ਤੱਕ ਇਹ ਪੂਰੇ ਦਾ ਪੂਰਾ ਜੰਗਲ ਸੀ, ਜਿਸ ਦੇ ਵਿੱਚ ਸਿੰਘਾਂ ਨੂੰ ਜਿਹੜਾ ਸੀਗਾ ਇੱਕ ਤਾਂ ਜੰਗਲਾਂ ਦਾ ਭੇਤ ਸੀ, ਦੂਸਰਾ ਜੰਗਲ ਵੀ ਜਿਵੇਂ ਕਹਿ ਸਕਦੇ ਹਾਂ ਕਿ ਜੇ ਇੱਕ ਪਾਸੇ ਸਿੰਘਾਂ ਨੂੰ ਜੰਗਲਾਂ ਦਾ ਭੇਤ ਸੀ ਤੇ ਜਿਹੜੇ ਜੰਗਲ ਨੇ ਉਹ ਵੀ ਸਿੰਘਾਂ ਦੇ ਭੇਤੀ ਸਨ। ਸੋ ਇਹ ਜਿਹੜੀ ਠਾਰ ਬਣੀ ਉਹਨਾਂ ਸਿੰਘਾਂ ਦੀ, ਜਦੋਂ ਫੌਜਾਂ ਨੇ ਹਮਲਾ ਕੀਤਾ, ਇੱਕ ਪਾਸੇ ਦਰਿਆ ਚੜ੍ਹਿਆ ਹੋਇਆ ਤੇ ਦੂਸਰੇ ਪਾਸਿਓਂ ਮੁਗਲ ਫੌਜਾਂ ਦੇ ਵੱਲੋਂ ਜੰਗਲਾਂ ਨੂੰ ਅੱਗ ਲਗਾ ਦਿੱਤੀ ਗਈ। ਸੋ ਇਸ ਛੋਟੇ ਘੱਲੂਘਾਰੇ ਦੇ ਵਿੱਚ ਤਕਰੀਬਨ 11 ਤੋਂ 15 ਹਜ਼ਾਰ ਸਿੱਖ ਭੁਝੰਗੀ ਬੀਬੀਆਂ ਸ਼ਹੀਦ ਹੋਏ ਸਨ। ਉਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੂੰ ਬੇਨਤੀ, ਆਪ ਇਸ ਸਥਾਨ ਦੇ ਦਰਸ਼ਨ ਕਰ ਰਹੇ ਹੋ। ਇਹ ਸਥਾਨ ਗੁਰਦੁਆਰਾ ਘੱਲੂਘਾਰਾ ਸਾਹਿਬ ਕਾਹਨੂੰਵਾਨ ਦਾ ਛੰਭ, ਜਿੱਥੇ ਕਿ ਜਦੋਂ ਜਸਪਤ ਰਾਏ ਦੀ ਮੌਤ ਤੋਂ ਬਾਅਦ ਉਹਦੇ ਭਰਾ ਲਖਪਤ ਰਾਏ ਨੇ ਪ੍ਰਣ ਕੀਤਾ ਵੀ ਮੈਂ ਦੁਨੀਆ ਤੇ ਸਿੱਖ ਕੋਈ ਨਹੀਂ ਰਹਿਣ ਦੇਣਾ। ਉਸ ਸਮੇਂ ਕਾਹਨੂੰਵਾਨ ਦੇ ਛੰਭ ਵਿੱਚ ਸਿੰਘਾਂ ਨੇ ਸ਼ਰਨ ਲੈਣ ਲਈ ਇੱਥੇ ਪਹੁੰਚੇ। ਨਵਾਬ ਕਪੂਰ ਸਿੰਘ ਦੀ ਅਗਵਾਈ ਵਿੱਚ ਇੱਥੇ 25 ਤੋਂ 30 ਜਥੇ ਪਹੁੰਚੇ ਸਨ, ਜਿਨ੍ਹਾਂ ਵਿੱਚ 30 ਤੋਂ 35 ਹਜ਼ਾਰ ਤੱਕ ਸਿੰਘ ਪਹੁੰਚੇ ਸਨ। ਆਪ ਸਮੂਹ ਸਾਧ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਵੀ ਇੱਥੇ ਆਣ ਕੇ ਦਰਸ਼ਨ ਕਰੋ ਅਤੇ ਇਤਿਹਾਸ ਬਾਰੇ ਜਾਣੂ ਕਰਵਾਇਆ ਜਾਵੇਗਾ ਕਿ ਇਸ ਜਗ੍ਹਾ ਤੇ 11,000 ਲਗਭਗ ਸਿੰਘ, ਸਿੰਘਣੀਆਂ ਅਤੇ ਭੁਝੰਗੀ ਸਿੰਘ ਸ਼ਹੀਦ ਹੋਏ ਸਨ। ਇਸ ਵਕਤ 1746 ਈਸਵੀ ਵਿੱਚ ਜਦੋਂ ਲਖਪਤ ਰਾਏ ਦੀਆਂ ਫੌਜਾਂ ਨਾਲ ਪਹਾੜੀ ਰਾਜੇ ਰਲ ਗਏ, ਉਹਨਾਂ ਨੇ ਪਤਾ ਲੱਗਾ ਕਿ ਇਸ ਸੰਭ ਵਿੱਚ ਸਿੰਘ ਜਿਨ੍ਹਾਂ ਨੇ ਸਿੰਘਾਂ ਨੇ ਇੱਥੇ ਸ਼ਰਨ ਲਈ ਹੋਈ ਹੈ, ਉਹਨਾਂ ਨੇ ਖਤਮ ਕਰਨ ਲਈ ਪ੍ਰਣ ਕੀਤਾ ਅਤੇ ਪਹਾੜੀ ਰਾਜਿਆਂ ਨਾਲ ਰਲ ਕੇ ਇਸ ਵਕਤ ਇੱਕ ਪਾਸੇ ਤੇ ਬਿਆਸ ਦਰਿਆ ਵਗ ਰਿਹਾ ਸੀ ਅਤੇ ਇੱਕ ਪਾਸਿਓਂ ਪਹਾੜੀ ਰਾਜਿਆਂ ਨੇ ਹਮਲਾ ਕੀਤਾ ਅਤੇ ਲਖਪਤ ਰਾਏ ਦੀਆਂ ਫੌਜਾਂ ਨੇ ਹਮਲਾ ਕੀਤਾ। ਸਿੰਘਾਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਮੁਕਾਬਲਾ ਕਰਦਿਆਂ 30-35 ਹਜ਼ਾਰ ਸਿੰਘਾਂ ਵਿੱਚੋਂ ਇਸ ਜਗ੍ਹਾ ਤੇ 11,000 ਸ਼ਹੀਦ ਸਿੰਘ ਹੋਏ ਸਨ ਅਤੇ ਜੋ ਸਿੰਘ ਇੱਥੋਂ ਨਿਕਲਣ ਵਿੱਚ ਸਫਲ ਹੋਏ, ਕੋਈ ਅੰਮ੍ਰਿਤਸਰ, ਦਿੱਲੀ, ਜਿੱਥੇ ਜਿੱਥੇ ਵੀ ਜਾ ਕੇ ਵਸੇ ਸਨ, ਉਹਨਾਂ ਦੀ ਅੰਸ਼ ਵੰਸ਼ ਵਿੱਚੋਂ ਅਗਾਂਹ ਜੋ ਸਿੰਘ ਹਨ, ਉਹਨਾਂ ਦੀ ਅੰਸ਼ ਵੰਸ਼ ਵਿੱਚੋਂ ਹੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਜਿਹੜੀ ਜਗ੍ਹਾ ਤੇ ਮੈਂ ਖਲੋਤਾ ਹਾਂ, ਇੱਥੋਂ ਲੈ ਕੇ ਅਗਲੇ ਪਾਸੇ ਬਿਆਸਾ ਦਰਿਆ ਜਿਹੜਾ ਹੈ ਦੂਰ ਤੱਕ ਵਗਦਾ ਸੀ ਤੇ ਇਸ ਤੋਂ ਜੇ ਪਿੱਛੇ ਦੀ ਗੱਲ ਕਰੀਏ ਤੇ ਪਿਛਲੇ ਪਾਸੇ ਮੁਗਲ ਫੌਜਾਂ ਸਨ, ਜੰਗਲ ਸੀ। ਇਸ ਕਾਹਨੂੰਵਾਨ ਦੀ ਛੰਭ ਪੂਰੇ ਜੰਗਲੀ ਇਲਾਕਾ ਸੀ। ਪਠਾਨਕੋਟ ਤੋਂ ਲੈ ਕੇ ਸ਼੍ਰੀ ਹਰਗੋਬਿੰਦਪੁਰ ਤੱਕ ਪੂਰੇ ਦਾ ਪੂਰਾ ਜੰਗਲ ਸੀ ਤੇ ਇੱਥੋਂ ਅੱਗੇ ਜਿਹੜਾ ਉਹ ਬਿਆਸਾ ਦਰਿਆ ਪੈਂਦਾ ਸੀ ਜੋ ਉਸ ਵੇਲੇ ਚੜ੍ਹਿਆ ਹੋਇਆ ਸੀ। ਹੁਣ ਤਾਂ ਖੈਰ ਡੈਮ ਬਣੇ ਹੋਏ ਨੇ ਜੇ ਪਾਣੀਆਂ ਨੂੰ ਬੰਨ੍ਹ ਮਾਰਨ ਵਾਸਤੇ, ਉਸ ਟਾਈਮ ਦੇ ਉੱਤੇ ਡੈਮ ਵੀ ਨਹੀਂ ਹੁੰਦੇ ਸਨ। ਜਿਵੇਂ ਕਹਿ ਲਈਏ ਕਿ ਇੱਕ ਪਾਸੇ ਮੁਗਲਾਂ ਦੀ ਮਾਰ ਸੀ ਤੇ ਦੂਸਰੇ ਪਾਸੇ ਕੁਦਰਤ ਦੇ ਵੱਲੋਂ ਜਿਹੜਾ ਆ ਉਹ ਵੀ ਸਿੰਘਾਂ ਦੇ ਅੱਗੇ ਚੁਣੌਤੀ ਖੜ੍ਹੀ ਕਰ ਦਿੱਤੀ ਗਈ ਕਿ ਬਿਆਸਾ ਦਰਿਆ ਚੜ੍ਹਿਆ ਹੋਇਆ, ਪਰ ਫਿਰ ਵੀ ਸਿੰਘਾਂ ਨੇ ਹੌਸਲੇ ਨਹੀਂ ਹਾਰੇ। ਕਿਤੇ ਨਾ ਕਿਤੇ ਸਿੰਘਾਂ ਦੇ ਵੱਲੋਂ ਜਿਹੜਾ ਤਾਰੂ ਇਲਾਕਾ ਸੀ ਉਹ ਲੱਭਿਆ ਤੇ ਵਿੱਚੋਂ ਇੱਕ ਵਾਰ ਦਰਿਆ ਪਾਰ ਕਰਕੇ ਅਗਲੇ ਪਾਸੇ ਪਹਾੜੀਆਂ ਪਾਰ ਕਰਨ ਦੀ ਕੋਸ਼ਿਸ਼ ਵੀ ਸਿੰਘਾਂ ਦੇ ਵੱਲੋਂ ਕੀਤੀ ਗਈ ਹੈ। ਪਰ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪਹਾੜੀ ਰਾਜੇ ਜਿਹੜੇ ਉਹ ਮੁਗਲਾਂ ਦੇ ਨਾਲ ਰਲੇ ਹੋਏ ਸੀ, ਉਹਨਾਂ ਦੇ ਵੱਲੋਂ ਵੀ ਉੱਤੋਂ ਜਿਹੜੇ ਪਹਾੜੀ ਦੇ ਉੱਪਰਲੇ ਪਾਸਿਓਂ ਪੱਥਰ ਜਿਹੜੇ ਆ ਉਹ ਰੇੜ੍ਹ ਦਿੱਤੇ ਗਏ। ਕੁਝ ਸਿੰਘ ਉੱਥੇ ਸ਼ਹੀਦ ਹੋਏ, ਸੋ ਬਾਕੀ ਜਿਹੜੇ ਸਿੰਘ ਨੇ ਉਹ ਬਚ ਕੇ ਇੱਥੋਂ ਨਿਕਲ ਗਏ।
ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ ਤੇ ਅਜਿਹੇ ਹੋਰ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift TV।